ਸੋ ਨਿਰਭੈ।
ਕੀ ਜੈ।
ਸ਼ਕਤੀ ਅਮਰ ਹੈ। ਗਰਵ ਸੇ ਕਹੋ। अपनी शक्ति ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ।
ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਹਾਂਜੀ, ਸਾਰੀ ਸਾਧ ਸੰਗਤ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਕਿਸਾਨ, ਮਜ਼ਦੂਰ ਅਤੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ ਜਥੇਬੰਦੀਆਂ, ਜੋ ਹਮੇਸ਼ਾ ਹੀ ਗਰੀਬਾਂ ਪਰਿਵਾਰਾਂ ਦੇ ਅਧਿਕਾਰਾਂ ਦੀ ਲੜਾਈ ਲੜਦੀਆਂ, ਅੱਜ ਉਹਨਾਂ ਨਿਹੰਗ ਸਿੰਘ ਜਥੇਬੰਦੀਆਂ ਦਾ ਸਾਰੀਆਂ ਦਾ ਇਕੱਤਰਤਾ ਜਿਹੜੀ ਹੈ, ਇਕੱਠ ਹੋਇਆ ਆ। ਸੋ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਢੰਡ ਵਿਖੇ ਜੋ ਸਾਡੀ ਭੈਣ ਬਲਜੀਤ ਕੌਰ, ਜੋ ਕਿ ਸਰਪੰਚੀ ਇਲੈਕਸ਼ਨ ਦੌਰਾਨ ਜਿਨ੍ਹਾਂ ਨੇ ਲੜੀ ਸੀਗੀ, ਤੇ ਉਹ ਦੱਸਣਾ ਚਾਹੁੰਦਾ ਮੈਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਇਹ ਜਿਹੜੀ ਪੰਜਾਬ ਦੀ ਸਰਕਾਰ, ਜਿਹੜੀ ਨਲਾਇਕ ਸਰਕਾਰ ਹੈ, ਉਹਨਾਂ ਨੇ ਕੀ ਕੀਤਾ ਹੈ ਕਿ ਉੱਥੇ ਜਨਰਲ ਦੇ ਵਿੱਚ ਐਸਸੀ ਜਦੋਂ ਸਰਪੰਚ ਲੜੇ ਤੇ ਉੱਥੇ ਉਹ ਸਰਪੰਚ ਜਿਹੜੀ ਹੈ, ਉੱਥੇ ਉਹ ਜਿੱਤ ਦਾ ਹਾਸਲ ਕੀਤੀ, ਪ੍ਰਸ਼ਾਸਨ ਦੀ ਮੌਜੂਦਗੀ 'ਚ ਜਿਹੜੀ ਆ ਉਹ ਜਿੱਤ ਹਾਸਲ ਕੀਤੀ। ਉੱਥੋਂ ਦੇ ਐਮਐਲਏ ਜਿਹੜੇ ਸ਼ੈਡੂਲ ਕਾਸਟ ਭਾਈਚਾਰੇ ਨੂੰ ਦੱਬਣਾ ਚਾਹੁੰਦੇ ਆ, ਲਤਾੜਨਾ ਚਾਹੁੰਦੇ ਆ ਤੇ ਧੱਕੇਸ਼ਾਹੀ ਕਰਨਾ ਚਾਹੁੰਦੇ ਆ, ਉਹਨਾਂ ਵੱਲੋਂ ਉਸ ਪਰਿਵਾਰ ਨੂੰ, ਉਸ ਸਰਪੰਚ ਨੂੰ ਜਿੱਤਣ ਤੋਂ ਬਾਅਦ ਜਿਹੜਾ ਆ ਉਹ ਸਰਟੀਫਿਕੇਟ ਨਹੀਂ ਦਿੱਤਾ ਗਿਆ, ਜਿੱਤ ਦਾ ਪ੍ਰਮਾਣ ਪੱਤਰ ਨਹੀਂ ਦਿੱਤਾ ਗਿਆ। ਤੇ ਜਿਹੜਾ ਆ ਉਹ ਜਾਣ ਬੁੱਝ ਕੇ ਪਿਛਲੇ ਕਿੰਨੇ ਮਹੀਨਿਆਂ ਤੋਂ ਉੱਥੇ ਪਿੰਡ ਦੇ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ, ਉਸ ਪਰਿਵਾਰ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ ਤੇ ਜਿੱਤੀ ਹੋਈ ਸ਼ੈਡੂਲ ਕਾਸਟ ਜੋ ਜਨਰਲ ਦੇ ਵਿੱਚ ਜਿੱਤੇ ਆ, ਉਹਨਾਂ ਨੂੰ ਜਿਹੜਾ ਆ ਜਾਣ ਬੁੱਝ ਕੇ ਸਰਕਾਰੀ ਧੱਕੇਸ਼ਾਹੀ ਜਿਹੜੀ ਕੀਤੀ ਜਾ ਰਹੀ ਹੈ, ਐਮਐਲਏ ਜਿਹੜੇ ਆ ਉਹ ਅੰਮ੍ਰਿਤਸਰ, ਤਰਨਤਾਰਨ ਸਿਟੀ ਦੇ ਜਿਹੜੇ ਆ, ਉਹਨਾਂ ਵੱਲੋਂ ਜਿਹੜਾ ਇਹ ਕੀਤੀ ਜਾ ਰਹੀ ਹੈ। ਹਲਕਾ ਜਿਹੜਾ ਆ ਉਹ ਤਰਨਤਾਰਨ, ਉਹਦੇ ਜਿਹੜੇ ਐਮਐਲਏ ਹੈ ਡਾਕਟਰ ਕਸ਼ਮੀਰ ਸਿੰਘ ਜਿਹੜਾ ਸੋਹਲ ਹੈ, ਉਹਨਾਂ ਦੇ ਅਗੇਂਸਟ ਜਿਹੜਾ ਅੱਜ ਸਮੂਹ ਜਥੇਬੰਦੀਆਂ ਨੇ ਮੋਰਚਾ ਖੋਲ੍ਹਿਆ ਹੈ ਕਿ ਜੇਕਰ 7 ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਇਸ ਪਰਿਵਾਰ ਨੂੰ ਇਨਸਾਫ ਨਾ ਦਿੱਤਾ ਗਿਆ ਤੇ 7 ਦਿਨ ਬਾਅਦ ਜਿਹੜਾ ਜ਼ਿਲ੍ਹਾ ਡੀਸੀ ਅੰਮ੍ਰਿਤਸਰ ਦਾ ਜਿਹੜਾ, ਜ਼ਿਲ੍ਹਾ ਡੀਸੀ ਤਰਨਤਾਰਨ, ਉਸ ਦੇ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਜਾਏਗਾ। ਇਸ ਦੇ ਨਾਲ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਕਸ਼ਮੀਰ ਸਿੰਘ ਜਿਹੜਾ ਡਾਕਟਰ ਐਮਐਲਏ ਜਿਹੜਾ ਧੱਕੇਸ਼ਾਹੀ ਕਰਾ ਰਿਹਾ ਹੈ, ਉਸ ਦੇ ਜਿਹੜੇ ਪੁਤਲੇ ਫੂਕੇ ਜਾਣਗੇ, ਇਸ ਨਿਕੰਮੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਜੋ ਸ਼ਡਿਊਲ ਕਾਸਟ ਭਾਈਚਾਰੇ ਨੂੰ ਦੱਬਣਾ ਚਾਹੁੰਦੀ ਹੈ, ਲਤਾੜਨਾ ਚਾਹੁੰਦੀ ਹੈ ਤੇ ਉਹਨਾਂ ਦੇ ਅਧਿਕਾਰ ਜੋ ਸੱਚ ਦੇ ਉਹ ਅਧਿਕਾਰਾਂ ਤੇ ਲੜੀ ਲੜਾਈ ਜਿਹੜੀ ਸੰਵਿਧਾਨਕ ਲੜਾਈ ਹੈ, ਉਹਨਾਂ ਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਸਭ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੀ ਇੱਕ ਆਵਾਜ਼ ਤੇ ਅੱਜ ਤਰਨਤਾਰਨ ਦੇ ਵਿੱਚ ਇਕੱਤਰ ਹੋਏ ਨੇ, ਤੇ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਸਾਰੀ ਗੱਲ ਦਾ ਇਹਨਾਂ ਨੂੰ ਅੱਜ ਤੋਂ ਪਹਿਲਾਂ ਵੀ ਪਤਾ ਸੀ, ਅੱਜ ਵੀ ਇਹਨਾਂ ਦੇ ਇੱਥੇ ਆਉਣ ਤੇ ਅਸੀਂ ਜੀ ਆਇਆਂ ਨੂੰ ਕਹਿੰਦੇ, ਧੰਨਵਾਦ ਕਰਦੇ ਹਾਂ। ਬਾਕੀ ਜੋ ਪੰਚਾਇਤ ਦੀ ਇਲੈਕਸ਼ਨ ਹੋਈ ਸੀ, ਉਹ ਪਿੰਡ ਢੰਡ ਵਿੱਚ 15 ਤਰੀਕ ਨੂੰ ਸਾਰੀ ਪਿੰਡ ਦੀ ਮੌਜੂਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਨਾਂ ਹੇਰਾਫੇਰੀ ਦੇ ਸਾਰੀਆਂ ਸੰਪੂਰਨ ਹੋ ਗਈ ਸੀ, ਜਿਹਦੇ ਵਿੱਚ 78 ਵੋਟਾਂ ਦੇ ਨਾਲ ਸਾਡੇ ਪਿੰਡ ਦੇ ਐਸਸੀ ਭਾਈਚਾਰੇ ਵਿੱਚ ਸ਼੍ਰੀਮਤੀ ਬਲਜੀਤ ਕੌਰ ਨੂੰ ਜੇਤੂ ਕਰਾਰ ਦਿੱਤਾ ਗਿਆ, ਜਿਹਦਾ 9 ਨੰਬਰ ਸਰਟੀਫਿਕੇਟ ਸਾਡੇ ਕੋਲ ਮੌਜੂਦ ਹੈ ਜੀ। ਸਾਰਾ ਪ੍ਰਸ਼ਾਸਨ, ਸਾਰਾ ਮੀਡੀਆ ਉੱਥੇ ਲੱਗਾ ਹੋਇਆ ਸੀ ਕਿਉਂਕਿ ਜਦੋਂ ਤੋਂ ਹੀ ਇਹ ਐਸਸੀ ਵੀਰ ਦੇ ਵੱਲੋਂ ਇਹ ਫਾਰਮ ਭਰੇ ਗਏ ਸੀ, ਉਸੇ ਦਿਨ ਤੋਂ ਸਾਡੇ ਨਾਲ ਧੱਕਾ ਹੋਣਾ ਸ਼ੁਰੂ ਹੋ ਗਿਆ ਸੀ। ਸਾਡੇ ਕਾਗਜ਼ ਰੱਦ ਕਰਾ ਦਿੱਤੇ ਗਏ। ਫਿਰ ਅਸੀਂ ਭੱਜ ਨੱਸ ਕਰਕੇ ਹਾਈ ਕੋਰਟ ਤੋਂ ਆਰਡਰ ਲੈ ਕੇ ਤੇ ਆਪਣੀ ਇਲੈਕਸ਼ਨ ਲੜੀ। ਫਿਰ ਉਸ ਦਿਨ ਵੀ ਮੀਡੀਆ ਵੀ ਉੱਥੇ ਮੌਜੂਦ ਸੀ, ਪ੍ਰਸ਼ਾਸਨ ਵੀ ਮੌਜੂਦ ਸੀ। ਇੱਕ ਇੱਕ ਵੋਟ ਪ੍ਰੋਪਰ ਤਰੀਕੇ ਨਾਲ ਹੋਣ ਤੇ ਬਾਅਦ ਵੀ ਇਸ ਨਾਲ ਪ੍ਰੋਪਰ ਧੱਕਾ ਕੀਤਾ ਜਾ ਰਿਹਾ। ਅਸੀਂ 5 ਮਹੀਨੇ ਤੋਂ ਲਗਾਤਾਰ ਡੀਸੀ ਸਾਹਿਬ ਦੇ ਜਾਂ ਐਮਐਲਏ ਸਾਹਿਬ ਦੇ, ਹੋਰ ਵੀ ਜੋ ਜੋ ਵੀ ਅਧਿਕਾਰੀ, ਇਹਨਾਂ ਨੂੰ ਅਗਾੜੀ ਅਰਜ਼ ਬੇਨਤੀ ਕਰ ਚੁੱਕੇ ਆ, ਪਰ ਕਿਸੇ ਨੇ ਸਾਡੀ ਕੋਈ ਬਾਂਹ ਨਹੀਂ ਫੜੀ। ਸਾਡਾ ਪਿੰਡ ਤਕਰੀਬਨ 4000 ਜਿੱਥੇ ਵੋਟ ਆ, ਨਾ ਤੇ ਜੀ ਉੱਥੇ ਅਜੇ ਤੱਕ ਸਰਪੰਚ ਦਾ ਕੋਈ ਹੱਲ, ਨਾ ਕਿਸੇ ਅਜੇ ਤੱਕ ਉੱਥੋਂ ਦਾ ਲੰਬੜਦਾਰ ਵੀ ਹੈ ਨਹੀਂ ਆ ਜੀ। ਤੇ ਸਰਪੰਚ ਸਾਹਿਬ ਨਾਲ ਅਸੀਂ ਨਜਾਇਜ਼, ਬਿਲਕੁਲ ਐਸਸੀ ਬਰਾਦਰੀ ਨਾਲ ਨਜਾਇਜ਼ ਧੱਕਾ ਸਾਡੇ ਐਮਐਲਏ ਸੋਹਲ ਸਾਹਿਬ ਕਰ ਰਹੇ ਨੇ। ਅਸੀਂ ਬੇਨਤੀ ਉਹਨਾਂ ਨੂੰ ਬੜੀ ਵਾਰ ਕਰ ਚੁੱਕੇ ਹਾਂ ਤੇ ਅੱਜ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਕੇ ਸਾਡਾ ਸਾਥ ਦੇਣ ਲਈ ਹਾਜ਼ਰ ਹੋਈਆਂ ਨੇ। ਤੇ ਅਸੀਂ ਅੱਜ ਇਹੀ ਜੋ ਬੇਨਤੀ ਕਰਦੇ ਹਾਂ ਜੀ, ਅੱਜ ਇੱਕ ਹਫ਼ਤੇ ਦਾ ਟਾਈਮ ਐਮਐਲਏ ਸੋਹਲ ਸਾਹਿਬ ਤੇ ਡੀਸੀ ਸਾਹਿਬ ਹੋਣਾਂ ਨੂੰ ਦੇ ਰਹੇ ਹਾਂ। ਜਥੇਬੰਦੀਆਂ ਨੇ ਸਾਨੂੰ ਕਿਹਾ ਕਿ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਵੇ, ਇਹਨਾਂ ਦੇ ਵਿੱਚ ਜੋ ਕਿ ਸਾਡਾ ਬਣਦਾ ਹੱਕ ਆ, 78 ਵੋਟਾਂ ਦੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਆ, ਉਹਦਾ ਸਾਨੂੰ ਬਣਦਾ ਸਰਟੀਫਿਕੇਟ ਦਿੱਤਾ ਜਾਵੇ, ਤਾਂ ਜੋ ਅਸੀਂ ਆਪਣੇ ਪਿੰਡ ਦਾ ਕੰਮ, ਜੋ ਕਿ ਪਿੰਡ ਦਾ ਕੰਮ ਪਹਿਲਾਂ ਹੀ ਬੜਾ ਪਿਛੜ ਚੁੱਕਿਆ ਹੈ, ਉਸ ਨੂੰ ਸੁਚਾਰੂ ਤਰੀਕੇ ਨਾਲ ਕਰ ਸਕੀਏ। ਸਾਡੀ ਇਹ ਬੇਨਤੀ ਵੀ ਸਮਝ ਲਓ ਤੇ ਜਾਂ ਸਾਡੀ ਜਥੇਬੰਦੀਆਂ ਵੱਲੋਂ, ਸਾਰੀਆਂ ਜਥੇਬੰਦੀਆਂ ਹੋਣ, ਕਿਸਾਨ ਜਥੇਬੰਦੀਆਂ, ਕਾਮਰੇਡ ਜਥੇਬੰਦੀਆਂ, ਵਾਲਮੀਕ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਅੱਜ ਇਕੱਤਰ ਹੋ ਕੇ ਇੱਥੇ ਸ਼ਮੂਲੀਅਤ ਕੀਤੀ ਆ, ਸਾਰਿਆਂ ਵੱਲੋਂ ਅਲਟੀਮੇਟਮ ਦਿੱਤਾ ਜਾ ਰਿਹਾ ਇੱਕ ਵੀਕ ਦਾ। ਅਸੀਂ ਅੱਜ ਤੋਂ ਬਾਅਦ, ਇੱਕ ਵੀਕ ਤੋਂ ਬਾਅਦ ਜੇ ਸਾਡਾ ਇਹ ਸਰਟੀਫਿਕੇਟ ਦਾ ਕੋਈ ਹੱਲ ਨਹੀਂ ਨਿਕਲਿਆ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪੁਤਲੇ ਵੀ ਫੂਕੇ ਜਾਣਗੇ ਤੇ ਇੱਥੇ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਵੀ ਕੀਤਾ ਜਾਏਗਾ ਤੇ ਰੋਡ ਵੀ ਬਲਾਕ ਕੀਤਾ ਜਾਏਗਾ।